ਅੱਜ ਦੀ ਪੌਡਕਾਸਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ ਤੇ ਸਭ ਨੂੰ ਜੀ ਆਇਆਂ, ਸਤਿ ਸ੍ਰੀ ਅਕਾਲ। ਸੋ ਆਓ ਫਿਰ ਅੱਜ ਦੇਖਦੇ ਹਾਂ ਅ, ਨਾਮਵਰ ਕਹਾਣੀਕਾਰ ਜਿੰਦਰ ਨਾਲ ਇਸ ਮੁਲਾਕਾਤ ਦੀ ਅਗਲੀ ਕਿਸ਼ਤ। ਸੋ ਉਮੀਦ ਕਰਦਾ ਹਾਂ ਕਿ ਜਿਹੜੀ ਗੱਲਬਾਤ ਕੀਤੀ ਗਈ ਹੈ, ਜਿਸ ਤਰ੍ਹਾਂ ਤੁਸੀਂ ਅ, ਪਹਿਲੀ ਕਿਸ਼ਤ ਨੂੰ ਪਸੰਦ ਕੀਤਾ ਹੈ ਤੇ ਇਸ ਨੂੰ ਵੀ ਪਸੰਦ ਕਰੋਗੇ ਔਰ ਮੈਨੂੰ ਤੁਹਾਡੇ ਵਿਚਾਰਾਂ ਦੀ ਉਡੀਕ ਰਹੇਗੀ। ਸੋ ਲਓ ਫਿਰ ਸੁਣਦੇ ਹਾਂ ਅਗਲੀ ਕਿਸ਼ਤ ਗੱਲ।
ਮਤਲਬ ਅਜੇ ਵੀ ਮੈਂ ਅਜੇ ਅਜੇ ਵੀ ਮੇਰੀ ਅਜੇ ਵੀ ਅਜੀਤ ਸਟਿਲ ਬਹੁਤ ਵੱਡੀ ਅ, ਰ- ਅ, ਕਹਾਣੀਕਾਰ ਆ ਵਾ। ਮੈਂ ਦੇਖੋ ਬਾਕੀ ਭਾਸ਼ਾਵਾਂ ਬਹੁਤ ਪੜ੍ਹਦਾ, ਮੈਂ ਹਿੰਦੀ ਬਹੁਤ ਪੜ੍ਹਦਾ, ਮੈਂ ਕਮਲੇਸ਼ਵਰ ਤੋਂ ਲੈ ਕੇ ਉਹਦੇ ਪ੍ਰਕਾਸ਼ ਤੇ ਸਭ ਪੜ੍ਹਿਆ, ਦੂਜੀ ਭਾਸ਼ਾਵਾਂ ਹੀ ਪੜ੍ਹਦਾ।
ਹੂੰ ਹੂੰ
ਅ, ਮੇਰੇ ਇੱਕ ਅ, ਇੱਕ ਮੇਰੀ ਧਾਰਨਾ ਬਣੀ, ਕੰਸੈਪਟ ਬਣਿਆ, ਜਾਂ ਮੈਂ ਆਪਣੇ ਦੋਸਤਾਂ ਤੋਂ ਸਿੱਖਿਆ, ਕਿਸੇ ਵੀ ਲੇਖਕ ਨੂੰ ਦੂਜੀਆਂ ਭਾਸ਼ਾਵਾਂ ਦਾ ਲਿਟਰੇਚਰ ਬਹੁਤ ਪੜ੍ਹਨਾ ਚਾਹੀਦਾ।
ਹੂੰ ਹੂੰ ਬਿਲਕੁਲ।
ਫਿਰ ਫਿਰ ਹੀ ਉਹਦੀ ਡਿਵੈਲਪਮੈਂਟ। ਹੁਣ ਪੰਜਾਬੀ ਦੇ ਅਮ, ਲੱਲੇ ਪੱਬੇ ਕਰਕੇ ਪੜ੍ਹ ਕੇ ਤਾਂ ਫੇਰ ਦਾ ਬੰਦਾ ਉਹਦੀ ਉਹਦੀ ਸੋਚ ਹੀ ਨੈਰੋ ਹੋ ਜਾਣੀ ਹੈ। ਮੈਂ ਇੰਗਲਿਸ਼ ਲਿਟਰੇਚਰ ਬਹੁਤ ਪੜ੍ਹਦਾ। ਮੈਂ ਅਮ, ਸੁਧੀਰ ਕੱਕੜ ਆ, ਸਾਈਕੋਲੋਜਿਸਟ ਆ, ਫਿਲੋਸਫਰ ਆ, ਨੋਵਲਿਸਟ ਆ। ਮੈਂ ਉਹ ਤਕਰੀਬਨ ਉਹਦੀਆਂ ਸਾਰੀਆਂ ਕਿਤਾਬਾਂ ਪੜ੍ਹੀਆਂ।
ਹੂੰ ਹੂੰ ਹੂੰ
ਅਹ ਉਹਦਾ ਉਹਦੀ ਇੰਟੀਮੇਟ ਰਿਲੇਸ਼ਨ ਇੱਕ ਇੱਕ ਕਿਤਾਬ ਕਮਾਲ ਦੀ ਆ। ਅ, ਮੀਰਾ ਅ, ਦਾ ਮੀਰਾ ਮਹਾਤਮਾ ਨਾਵਲ ਬਹੁਤ ਵਧੀਆ, ਕ- ਕਾਮ ਯੋਗੀ ਨਾਵਲ ਬਹੁਤ ਵਧੀਆ। ਅ, ਫਿਰ ਉਹਨੇ ਹਿੰਦੀ ਚ ਵੀ ਕਿਤਾਬ ਪੜ੍ਹੀ ਸਾਧੂ ਜਾਂ ਸੰਤ, ਅ, ਪਿੱਛੇ ਦੀ ਉਹਦੀ ਮੌਤ ਤੋਂ ਪਹਿਲਾਂ ਕਿਤਾਬ ਹੈ ਦਾ ਇੰਡੀਅਨ। ਜਦੋਂ ਮੈਂ ਮੈਂ ਉਹ ਪੜ੍ਹਦਾ, ਅ, ਮੈਨੂੰ ਅ, ਇੰਡੀਅਨ ਇੰਡੀਅਨ ਲੋਕਾਂ ਦੀ ਜੜ੍ਹਾਂ ਅ, ਜੜ੍ਹਾਂ, ਸੋਚਾਂ, ਅ, ਅ, ਜਾਂ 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 ਮੇਰੀ ਸਭ ਤੋਂ ਵੱਡੀ ਕਿਤਾਬ ਐਪਿਕ ਮਹਾਭਾਰਤ ਆ।
ਹੂੰ ਹੂੰ ਹੂੰ
ਮੇਰੀ ਕੋਸ਼ਿਸ਼ ਦੀ ਕੋਸ਼ਿਸ਼, ਮਤਲਬ ਮੈਂ ਸਮਝਣ ਦੀ ਕੋਸ਼ਿਸ਼ ਹੁੰਦੀ ਵੀ ਮੈਂ ਜੜ੍ਹਾਂ ਤੋਂ ਸਮਝਾਂ, ਨਾ ਕਿ ਮੈਂ ਉੱਪਰ ਉੱਪਰ ਨਹੀਂ ਦੇਖਣਾ, ਮੈਂ ਥੱਲੋਂ ਜੜ੍ਹਾਂ ਤੋਂ ਸਮਝਣਾ। ਤੇ ਉਹ ਮੈਂ ਕਿ ਪਤਾ ਹੁਣ ਦੇਖੋ ਇੰਨਾ ਇੰਨੀਆਂ ਕਿਤਾਬਾਂ, ਇੰਨੇ ਐਪਿਕ ਪਏ ਆ। ਮੈਂ ਹੋਮਰ ਦਾ ਓਡੀਸੀ ਪੜ੍ਹਿਆ, ਦਾ ਇਲੀਅਡ ਪੜ੍ਹਿਆ, ਸੋਫੋਕਲੀਸ ਪੜ੍ਹਿਆ, ਉਹਨੇ ਉਹ ਸਭ ਕੁਛ ਸਭ ਕੁਛ ਮਾਈਂਡ ਵਿੱਚ ਪਿਆ ਹੁੰਦਾ ਜੀ।
ਹਾਂਜੀ ਹਾਂਜੀ, ਤੇ ਉਹ ਫਿਰ ਤੁਹਾਡੀਆਂ ਰਚਨਾਵਾਂ ਦੇ ਵਿੱਚ ਆਉਂਦਾ ਹੈ। ਤਾਂ ਸੇਫਟੀ ਕਿੱਟ ਤੱਕ ਪਹੁੰਚਦੇ ਹਾਂ। ਤੁਸੀਂ ਇਹਦੇ ਵਿੱਚ ਜਿਹੜਾ ਸੇਫਟੀ ਕਿੱਟ ਤੁਹਾਡੀ ਕਿਤਾਬ ਜਿਹਨੂੰ ਪੁਰਸਕਾਰ ਵੀ ਮਿਲਿਆ ਹੈ, ਸੋ ਇਹਦੇ ਵਿੱਚ ਤੁਸੀਂ ਜਿਹੜੇ ਹੈਗੇ ਨੇ ਉਹ ਮਨੁੱਖ ਦੀ ਜਿਹੜੀ ਸਾਈਕੋਲੋਜੀ ਹੈ, ਔਰਤ ਮਰਦ ਦੇ ਰਿਸ਼ਤੇ ਨੇ, ਉਹਨਾਂ ਨੂੰ ਵੀ ਫੜਿਆ। ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਜਿਸ ਤਰ੍ਹਾਂ ਤੁਸੀਂ ਪ੍ਰਭਾਵਿਤ ਸੀਗੇ, ਤੁਸੀਂ ਅਜੀਤ ਕੌਰ ਦੀ ਗੱਲ ਕੀਤੀ ਹੈ, ਤੁਸੀਂ ਹੋਰ ਲੇਖਕਾਂ ਦੀ ਗੱਲ ਕੀਤੀ ਹੈ, ਸੋ ਤੁਸੀਂ ਉਸ ਤਰ੍ਹਾਂ ਜਿਹੜਾ ਹੈਗਾ ਤੁਸੀਂ ਉਸ ਅ, ਪੱਧਰ ਤੇ ਗੱਲ ਕਰ ਸਕੇ ਹੋ? ਤਾਂ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਹੁਣ ਉਹ ਉਸ ਲੈਵਲ ਤੇ ਗੱਲ ਕਰ ਸਕਦੇ ਹੋ?
ਦੇਖੋ, ਇਹ ਰਾਈਟਰ ਦੀ ਸਟੈਪ ਬਾਈ ਸਟੈਪ ਡਿਵੈਲਪਮੈਂਟ ਹੁੰਦੀ ਆ।
ਹੂੰ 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 ਹੂੰ
ਕਈ ਵਾਰੀ ਬੰਦਾ ਰਾਈਟਰ ਪੀਕ ਤੇ ਜਾ ਕੇ ਡਿਕਲਾਈਨ ਤੇ ਵੀ ਆ ਜਾਂਦਾ।
ਹੂੰ ਹੂੰ ਹੂੰ
ਵੀ ਸੇਫਟੀ ਕਿੱਟ ਜਦੋਂ ਮੇਰੀ ਕਿਤਾਬ, ਪਹਿਲੀ ਕਿਤਾਬ ਦਾ ਮਤਲਬ ਸੁਖਾਂਦਰੂ ਸੀ ਮੈਂ ਕਹਾਣੀ ਤੋਂ, ਦੂਸਰੀ ਕਿਤਾਬ ਤੁਸੀਂ ਸਮਝ ਸਕਦੇ, ਮੈਨੂੰ ਥੋੜ੍ਹੀ ਕਹਾਣੀ ਦੀ ਸਮਝ ਲੱਗੀ ਆ।
ਹੂੰ ਹੂੰ
ਜਦੋਂ ਮੇਰੀ ਕਿਤਾਬ ਤੁਸੀਂ ਨਹੀਂ ਸਮਝ ਸਕਦੇ, ਉਹ ਜਿਹੜਾ ਉਹ ਜਿੰਦਰ ਸੀ ਤੇ ਜਿਹੜਾ ਸੇਫਟੀ ਕਿੱਟ ਵਾਲਾ ਜਿੰਦਰ ਉਹ ਹੋਰ ਆ।
ਬਿਲਕੁਲ ਬਿਲਕੁਲ, ਇਹੀ ਡਿਵੈਲਪਮੈਂਟ ਹੈ।
ਠੀਕ ਆ, ਇਹ ਹੀ ਡਿਵੈਲਪਮੈਂਟ ਆ।
ਹੂੰ
ਉਹ ਦੇਖੋ, ਮੈਂ ਮੈਂ ਇੰਨਾ ਘੁੰਮਦਾ, ਇੰਨਾ ਪੜ੍ਹਦਾ, ਸੋਚਾਂ ਵੀ ਚਲੋ ਮੈਂ ਕੀ ਆ, ਮੈਂ ਇੰਨਾ ਅਬਜ਼ਰਵ ਕਰਦਾ, ਉਹ ਸਭ ਕੁਝ ਮੇਰੇ ਸਬਕੌਂਸ਼ੀਅਸ ਮਾਈਂਡ ਵਿੱਚ ਸਟੋਰ ਹੋ ਜਾਂਦਾ।
ਹੂੰ
ਉਹ ਕਿਹੜੇ ਰੂਪ ਵਿੱਚ ਨਿਕਲਣਾ, ਉਹ ਮੈਂ ਕਹਿੰਦਾ ਖੁਦਾ ਆ ਜਾਂਦਾ। ਖੁਦਾ ਮੀਨਸ ਮੇਰੀ ਸਬਕੌਂਸ਼ੀਅਸਨੈਸ। ਉਹ 'ਚੋਂ ਉਹ 'ਚੋਂ ਉਹ 'ਚੋਂ ਕਹਾਣੀ ਆਉਂਦੀ। ਹੁਣ ਸੇਫਟੀ ਕਿੱਟ 'ਚ ਜਿਹੜੇ ਆਮ ਲੋਕਾਂ ਨੇ ਪਸੰਦ ਕੀਤੀਆਂ ਕਹਾਣੀਆਂ, ਉਹ ਮੇਰਾ ਕੋਈ ਕਸੂਰ ਨਹੀਂ, ਸੇਫਟੀ ਕਿੱਟ, ਕਿਸੇ ਕਿਸੇ ਕੁੜੀ ਕੀ ਕੀਤੀ ਆ। ਜੇ ਕੋਈ ਮੈਨੂੰ ਪੁੱਛੇ ਤਾਂ ਮੈਂ ਕਹਿੰਦਾ ਉਹਨਾਂ ਵਿੱਚ ਦੋ ਕਹਾਣੀਆਂ ਵਾਂ। ਇੱਕ ਪੂਰੀ ਕਹਾਣੀ ਆ, ਉਹ ਹੈ ਬੰਦੇ ਬਿਨਾਂ। ਅੱਧੀ ਕਹਾਣੀ ਹੈਗੀ ਹੈ ਦੂਰੀਆਂ, ਅੱਧੀ ਹੈਗੀ ਸ਼ਰਤ। ਜਿਹੜੇ ਬੰਦੇ ਬਿਨਾਂ, ਦੇਖੋ ਕੁਦਰਤ ਨੇ, ਰੱਬ ਨੇ, ਜੋ ਉਹਨੂੰ ਮਰਜ਼ੀ ਕਰੋ ਉਹਨੂੰ, ਉਹਨੇ ਔਰਤ ਤੇ ਮਰਦ ਬਣਾਇਆ।
ਹੂੰ ਹੂੰ
ਜਿਉਂ ਬੰਦਾ ਸਿਵਲਾਈਜ਼ਡ ਹੋਇਆ, ਔਰਤ ਮਰਦ ਨੂੰ, ਮਰਦ ਔਰਤ ਨੂੰ ਸਮਝਣ ਦੀ ਕੋਸ਼ਿਸ਼ ਕਰਦਾ, ਔਰ ਉਹਦੀ ਬੇਸਿਕ ਲੋੜ ਸੈਕਸ ਆ। ਇਹਨੂੰ ਅਸੀਂ ਕਦੇ ਵੀ ਇਗਨੋਰ ਨਹੀਂ ਕਰ ਸਕਦੇ।
ਯਾ ਬਿਲਕੁਲ।
ਜੇ ਅਸੀਂ ਇਗਨੋਰ ਕਰਦੇ, ਕਿਉਂਕਿ ਦੇਖੋ ਔਰਤ ਮਰਦ ਦਾ ਰਿਸ਼ਤਾ ਹੈ ਸਿਰਫ ਇੱਕ ਪੁਆਇੰਟ ਦਾ, ਬਾਕੀ ਸਭ ਸਭ ਸਾਈਡ ਦੇ ਹੁੰਦੇ ਆ। ਮੇਨ ਜਿਹੜਾ ਮੇਜਰ ਆ, ਉਹ ਮੇਜਰ ਇਹ ਆ ਕਿ ਸਾਡੀ ਸੁਸਾਇਟੀ 'ਚ ਇਸ ਨੂੰ ਪ੍ਰੋਪਰ ਵੇ ਨਾਲ ਸਮਝਿਆ ਨਹੀਂ ਗਿਆ, ਇਹਨੂੰ ਮਾੜਾ ਸਮਝਿਆ ਗਿਆ, ਜਦੋਂ ਕਿ ਇਹਦੇ ਬਿਨਾਂ ਜ਼ਿੰਦਗੀ ਤੁਰਦੀ ਨਹੀਂ।
ਹੂੰ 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 ਹੂੰ
ਤੇ ਇਸੇ ਕਰਕੇ ਮੈਂ ਕਹਿੰਦਾ ਵੀ ਬਿਨਾਂ ਵਜ੍ਹਾ ਜਦੋਂ ਕੁੜੀ ਜਾਂ ਕੁੜੀ ਭਈਏ ਨਾਲ ਸੈੱਟ ਹੋ ਜਾਂਦੀ ਹੈ ਤੇ ਉਹਦਾ ਪੇ ਉਹਨੂੰ ਕਹਿੰਦਾ ਮੈਂ ਇਹਨੂੰ ਮਾਰ ਦੇਣਾ, ਇਹਨੂੰ ਮਾਰ ਦੇਣਾ।
ਹੂੰ ਹੂੰ
ਉਹਦਾ ਭਰਾ ਵੀ ਬਾਹਰ ਗਿਆ ਤੇ ਉਹ ਆਪਦੇ ਪੇ ਨੂੰ ਪੁੱਛਦਾ ਵੀ ਬਾਪੂ ਹੁਣ ਦੱਸ ਇਹਦਾ ਕੀ ਕਰੀਏ। ਉਹ ਕਹਿੰਦਾ ਮੈਂ ਤੈਨੂੰ ਸੋਚ ਕੇ ਦੱਸੂਗਾ। ਉਹਨੂੰ ਖਿਝ ਹੁੰਦੀ ਵੀ ਗੱਲ ਸਾਲਾ ਇੰਨਾ ਵੀ ਉਹ ਕੁੜੀ ਦਾ ਪਤਾ ਲੱਗ ਗਿਆ ਵੀ ਭਈਆ ਰਹਿੰਦੀ ਆ ਤੇ ਤੇ ਇਹਦਾ ਇਹ ਕੀ ਕਹਿੰਦਾ ਸੋਚੂ। ਕਹਿੰਦਾ ਮੈਂ ਕਾਹਲਾ ਨਾ ਪੈ, ਤੂੰ ਸਰਪੰਚ ਸੀ ਯਾਰ, ਸਰਪੰਚ ਸਰਪੰਚ ਤੂੰ ਕਾਹਲਾ ਕਾਹਲੇ ਪੈਣਾ, ਤੂੰ ਹਰ ਕਾਹਲੇ ਅੱਗੇ ਤੂੰ ਮੈਨੂੰ ਪੁੱਛਦਾ ਨਹੀਂ ਹੁੰਦਾ ਤੇ ਜਦੋਂ ਇੱਦਾਂ ਗੱਲ ਵੀ ਮੈਨੂੰ ਪੁੱਛਦਾ। ਕਹਿੰਦਾ ਮੈਂ ਸਵੇਰ ਨੂੰ ਆਪਦੀ ਮਨ ਦੀ ਗੱਲ ਦੱਸੂ।
ਹੂੰ ਹੂੰ
ਸਵੇਰ ਨੂੰ ਕਹਿੰਦਾ ਵੀ ਫਿਰ ਦੱਸਦਾ ਵੀ ਇਹਨੂੰ ਕੁੜੀ ਨੂੰ ਮਾਰੀ ਨਾ। ਉਹ ਕਹਿੰਦਾ ਆਹ ਇਹ ਕੀ ਗੱਲ ਕੀ ਤੂੰ ਦੱਸ। ਕਹਿੰਦਾ ਇਹਨੂੰ ਕੁੜੀ ਦਾ ਇਹਨੂੰ ਬੰਦੇ ਦਾ ਪੁੱਸ ਪੈ ਗਿਆ,
ਹੂੰ ਹੂੰ
ਇਹਨੇ ਇਹਨੇ ਹਟਣਾ ਨਹੀਂ, ਐਵੇਂ ਕਾਲਜ ਕਿਸੇ ਹੋਰ ਨਾਲ ਸੈੱਟ ਖਰਾਬ ਹੋ ਜੂਗੀ, ਫਿਰ ਆਪਣੀ ਜ਼ਿਆਦਾ ਬੇਇੱਜ਼ਤੀ ਹੋ ਗਈ।
ਫਿਰ ਉਹ ਮੁੰਡਾ ਜਿਹੜਾ ਉਹਨੂੰ ਕੁੜੀ ਦਾ ਪਿਓ ਉਹਨੂੰ ਪਿੰਚ ਕਰਦਾ। ਫਿਰ ਉਹਨੂੰ ਇੱਕ ਗੱਲ ਕਹਿੰਦਾ, ਕਹਿੰਦਾ ਤੂੰ ਤਾਂ ਵਿਆਹ ਕਰਾ ਕੇ ਜਰਮਨੀ ਚਲ ਗਿਆ ਸੀ, ਆਪਦੀ ਘਰ ਨਹੀਂ ਪੁੱਛੇ। ਇੱਥੇ ਇੱਥੇ ਮੈਂ ਕਹਾਣੀ ਖਤਮ ਕਰਦਾ।
ਹੂੰ ਹੂੰ
ਇਹ ਇਹ ਤਾਂ ਮਤਲਬ ਜੇ ਹੁਣ ਆਪਾਂ ਥੋੜ੍ਹੀ ਗੱਲ ਕਰੀਏ ਤੇ ਹੋ ਸਕਦਾ ਵੀ ਉਹ ਉਹ ਆਪਦੇ
ਹੂੰ ਹੂੰ ਹਾਂਜੀ, ਚਲੋ ਕੰਟੀਨਿਊ, ਕੀਪ ਕੰਟੀਨਿਊ।
ਆਪਣੇ ਸਹੁਰਿਆਂ ਸੈੱਟ ਹੁੰਦੀ ਆ ਜਾਂ ਕਿ ਹੋਰ ਨਾ ਹੁੰਦੀ ਆ, ਉਹਦੀ ਵੀ ਇੱਕ ਲੋੜ ਆ ਜਿਹਨੂੰ ਕਹਿੰਦੇ ਆਪਾਂ ਬਾਇਓਲੋਜੀਕਲ ਨੀਡ ਆ।
ਹੂੰ
ਇਹ ਬਾਇਓਲੋਜੀਕਲ ਨੀਡ ਬਹੁਤ ਵੱਡੀ ਆ। ਜੇ ਕੋਈ ਸਮਝ ਵੱਡੀ ਆ, ਨਹੀਂ ਤਾਂ ਜਿਹੜੇ ਕਾਮਰੇਡ ਆ ਉਹਨੂੰ ਕਹਿੰਦਾ ਵੀ ਆਹ ਆਹ ਕੀ ਕਹਾਣੀ ਲਿਖੀ ਜਾਂਦੀ ਆ।
ਹੂੰ ਤੇ ਹੁਣ ਤੱਕ ਤੁਹਾਡੇ ਕਿੰਨੇ ਕਹਾਣੀ ਸੰਗ੍ਰਹਿ ਆ ਚੁੱਕੇ ਨੇ?
ਹੁਣ ਤੱਕ ਮੇਰੇ ਅੱਠ ਕਹਾਣੀ ਸੰਗ੍ਰਹਿ ਆ ਚੁੱਕੇ ਆ, ਜਿਹਦੇ ਵਿੱਚੋਂ ਦੋ ਕਿਤਾਬਾਂ ਤੇ ਸ਼ਾਹਮੁਖੀ 'ਚ ਛਪੀਆਂ ਪਾਕਿਸਤਾਨ 'ਚ, ਲਹਿੰਦੇ ਪੰਜਾਬ ਜਿਹਨੂੰ ਕਹਿੰਦੇ ਆ। ਇੱਕ ਛਪੀ ਉਰਦੂ 'ਚ, ਇੱਕ ਸ਼ਾਇਦ ਜੇ ਮੇਰੇ ਨੌਲੇਜ ਅਨੁਸਾਰ ਇੱਕੋ ਇੱਕ ਮੈਂ ਕਹਾਣੀਕਾਰ ਜਿਹਦੀ ਕਹਾਣੀ ਉੱਧਰ ਸਿੰਧੀ 'ਚ ਵੀ ਛਪੀ ਆ।
ਹੂੰ ਹੂੰ ਹੂੰ
ਇੱਧਰ ਫਿਰ ਕਹਾਣੀ ਦੋ ਸੰਗ੍ਰਹਿ ਹਿੰਦੀ 'ਚ ਵੀ ਛਪੇ ਅਨੁਵਾਦ ਹੋ ਕੇ, ਦੋ ਮਰਾਠੀ ਛਪਿਆ। ਤੇ ਮੇਰਾ ਖਿਆਲ ਵੀ ਇੰਡੀਆ ਦੀ ਕੋਈ ਭਾਸ਼ਾ ਹੋਵੇ ਜਿਸ 'ਚ ਮੇਰੀ ਕਹਾਣੀਆਂ ਅਨੁਵਾਦ ਕਹਾਣੀਆਂ ਅਨੁਵਾਦ ਹੋ ਕੇ ਨਾ ਛਪਿਆ।
ਜਿੱਥੇ ਤੁਹਾਡੀਆਂ ਕਹਾਣੀਆਂ ਨਾਲ, ਕਿਆ ਬਾਤ।
ਇੱਕ ਇੱਕ ਵਾਰੀ ਛਪ ਕੇ ਇੱਕ ਕਹਾਣੀ ਮਿਲੀ ਹੈਗੀ ਦੋ ਮਿੰਟ ਹੋਰ ਹੋ ਜਾ, ਉਹ ਮੇਰੇ ਮੇਰਾ ਖਿਆਲ ਤਾਂ ਪੱਚੀ ਛੱਬੀ ਜਿਹਦਾ ਹਿੰਦੀ 'ਚ ਅਨੁਵਾਦ ਹੋ ਕੇ ਛਪੀ ਆ।
ਹੂੰ ਹੂੰ
ਜਿੱਦਾਂ ਪੰਜਾਬ ਦੀਆਂ ਅਖਬਾਰਾਂ 'ਚ ਵੀ ਛਪ ਗਈਆਂ, ਪੰਜਾਬ ਕੇਸਰੀ, ਦੈਨਿਕ ਸਵੇਰਾ ਛਪੀ ਆ, ਦੈਨਿਕ ਟ੍ਰਿਬਿਊਨ ਆ, ਉੱਥੋਂ ਕਿੰਨੀ ਮੈਗਜ਼ੀਨ ਛਪਿਆ, ਰਾਜਸਥਾਨੀ 'ਚ ਵੀ ਛਪੀ ਆ।
ਹਾਂਜੀ, ਤੋਂ ਇਹਦੇ ਨਾਲ ਨਾਲ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਜਿੰਦਰ ਉਹਨਾਂ ਨੇ ਇੱਕ ਸਫ਼ਰਨਾਮਾ ਵੀ ਲਿਖਿਆ, ਦੋ ਸਫ਼ਰਨਾਮੇ ਲਿਖੇ ਨੇ।
ਹਾਂਜੀ, ਦੋ ਦੋ
ਪਾਕਿਸਤਾਨ ਵੀ ਦੋ ਚਾਰ ਵਾਰ ਜਾ ਆਏ ਨੇ।
ਆ ਚਾਰ ਪਾਕਿਸਤਾਨ ਗਿਆ ਜੀ।
ਹਾਂਜੀ, ਤੇ ਸਫ਼ਰਨਾਮੇ ਦਾ ਨਾਂ ਕੀ ਹੈ ਤੁਹਾਡਾ?
ਪਹਿਲਾ ਸੀਗਾ ਛੇ ਸੌ ਇਕਵੰਜਾ ਮੀਲ, ਦੂਜਾ ਸੀਗਾ ਚੱਲ ਜਿੰਦਰ ਇਸਲਾਮਾਬਾਦ ਚੱਲੀਏ।
ਹੂੰ ਹੂੰ
ਮੈਂ ਤੈਨੂੰ ਇੱਕ ਇੱਕ ਨਿੱਕੀ ਵਿੱਚ ਗੱਲ ਦੱਸਦਾ।
ਕਿਆ ਹੂੰ
ਮੈਂ ਜੀ ਨਾਈਨਟੀ ਏਟ ਵਿੱਚ ਪਹਿਲੀ ਵਾਰੀ ਇੰਗਲੈਂਡ ਗਿਆ ਸੀ ਤੇ ਮੈਂ ਅਮਰਜੀਤ ਚੰਦਨ ਨੂੰ ਮਿਲਣ ਗਿਆ ਤੇ ਅਮਰਜੀਤ ਚੰਦਨ ਨੇ ਕਿਹਾ ਵੀ ਦੇਖੀ ਓਏ, ਅੱਜ ਜਿਹੜੀ ਕਦੇ ਰੋਟੀ ਖਾ ਲਈ, ਕਦੇ ਚਾਹ ਪੀ ਲਈ, ਸਫ਼ਰਨਾਮਾ ਲਿਖਣਾ ਨਾ ਬਹਿ ਜੀ।
ਹੂੰ ਹੂੰ
ਫਿਰ ਮੈਂ ਕੋ ਮੇਰੇ ਸੀਨੀਅਰ ਰਾਈਟਰ ਤੇ ਮੈਂ ਉਹਨਾਂ ਦੀ ਐਡਵਾਈਸ ਨੂੰ ਫੋਲੋ ਕੀਤਾ, ਮੈਂ ਨਹੀਂ ਲਿਖਿਆ। ਜਿੱਦਾਂ ਛੇ ਸੌ ਇਕਵੰਜਾ ਮੀਲ ਸਾਰਾ ਸਫ਼ਰਨਾਮਾ ਰਾਜਸਥਾਨ ਵਾਲਿਆ ਕੋ ਮੈਂ ਆਪਦੇ ਦੇਸ਼ 'ਚ ਤੇ ਚੱਲ ਜਿੰਦਰ ਇਸਲਾਮਾਬਾਦ ਚੱਲੀਏ ਤੇ ਉਹ ਪਾਕਿਸਤਾਨ ਵਾਲੇ ਆ, ਉਹ ਮੈਨੂੰ ਮੈਨੂੰ ਨਾ ਉੱਥੇ ਲੈਂਗੁਏਜ ਦੀ ਕੋਈ ਸਮੱਸਿਆ ਪਈ, ਨਾ ਰਹਿਣ ਸਹਿਣ ਦੀ। ਫਿਰ ਮੇਰੇ ਦੋਸਤ ਸੀ ਤੇ ਮੈਨੂੰ ਮੈਂ ਫਿਰ ਉਹਨੂੰ ਉਹਨੂੰ ਸਾਰਾ ਸਮਝਿਆ, ਮੈਨੂੰ ਸਮਝਣਾ ਕੋਈ ਔਖਾ ਨਹੀਂ ਕਿਉਂਕਿ ਸਾਡਾ ਕਲਚਰ ਇੱਕ ਆ।
ਹੂੰ
ਜੇ ਹੁਣ ਮੈਂ ਇੱਥੇ ਕੈਨੇਡਾ ਟੋਰਾਂਟੋ ਆ ਕੇ ਇੱਕ ਹਫ਼ਤਾ ਰਹਿ ਕੇ ਸਫ਼ਰਨਾਮਾ ਲਿਖਾਂ ਤੇ ਉਹ ਉਹਨਾਂ ਮੈਂ ਇੰਨੀ ਜਸਟਿਸ ਕਰੂੰਗਾ, ਮੈਂ ਉਹ ਇਸ ਗੱਲ ਤੋਂ ਹਮੇਸ਼ਾ ਬਚਦਾ ਵੀ।
ਹੂੰ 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 ਅੱਛਾ, ਤੇ ਇਹ ਵੀ ਦੱਸੋ ਕਿ ਤੁਸੀਂ ਸਫ਼ਰਨਾਮੇ ਵੀ ਲਿਖੇ, ਕਿ ਤੁਹਾਡੀ ਕਿਤਾਬ ਹੈ ਤਹਿਜ਼ੀਬ, ਉਹ ਤੁਹਾਡੀਆਂ ਸਾਰੀਆਂ ਜਿਹੜੀਆਂ ਕਿਤਾਬਾਂ ਨੇ ਉਹਨਾਂ ਦੀਆਂ ਕਹਾਣੀਆਂ ਉਹਦੇ ਵਿੱਚ ਨੇ ਜਾਂ ਇਹਦੇ ਵਿੱਚ ਕੋਈ ਵੱਖਰੀਆਂ ਕਹਾਣੀਆਂ ਨੇ?
ਹਾਂਜੀ ਹਾਂਜੀ। ਨਹੀਂ, ਜਦੋਂ ਤਹਿਜ਼ੀਬ ਦੋ ਹਜ਼ਾਰ ਬਾਰਾਂ ਛਪਦੀ ਆ, ਮਾਰਚ ਦੋ ਹਜ਼ਾਰ ਬਾਰਾਂ, ਉਹ 'ਚ ਉਦੋਂ ਤੱਕ ਮੈਂ ਜਿਹੜੀਆਂ ਪਚਵੰਜਾ ਜਾਂ ਸੱਠ ਕਹਾਣੀਆਂ ਲਿਖੀਆਂ ਸੀਗੀਆਂ ਤੇ ਉਹ ਪੂਰੀ ਕੰਪਲੀਟ ਛਾਪ ਕਿਤਾਬ ਛਪੀ ਤਹਿਜ਼ੀਬ ਨਵ ਯੁੱਗ ਨੇ।
ਹੂੰ
ਹੁਣ ਪਿਛਲੇ ਦੋ ਹਜ਼ਾਰ ਚੌਵੀ 'ਚ ਇਹ ਕੁਛ ਕਹਾਣੀ ਹੋਰ ਸੀਗੀਆਂ ਤੇ ਟਵੰਟੀ ਫਸਟ ਸੈਂਚੁਰੀ ਦਾ ਹਰਜਿੰਦਰ ਰੰਧਾਵਾ ਨੇ ਛ- ਛਾਪਣ ਨੂੰ ਤਿਆਰ ਹੋ ਗਿਆ ਤੇ ਉਹ ਜਦੋਂ ਕਹਾਣੀਆਂ ਕਦੇ ਇੱਕ ਵੋਲੀਅਮ 'ਚ ਆਉਂਦੀਆਂ ਨਹੀਂ ਸੀਗੀਆਂ, ਵੱਡੀ ਵੋਲੀਅਮ ਆਉਂਦੀ ਸੀ। ਉਹਨੇ ਦੋ ਵੋਲੀਅਮ 'ਚ ਥੋੜ੍ਹੇ ਵੱਡੇ ਸਾਈਜ਼ 'ਚ ਉਹ ਕਿਤਾਬਾਂ ਅਹ, ਤਹਿਜ਼ੀਬ ਦੋ ਪੋਰਸ਼ਨ ਛਾਪੀ, ਜਿਹਦੇ 'ਚ ਮੇਰੀਆਂ ਆ- ਹੁਣ ਤੱਕ ਦੀਆਂ ਸਾਰੀਆਂ ਕਹਾਣੀਆਂ ਆ ਜਾਂਦੀਆਂ ਉਹ 'ਚ।
ਸੋ ਪਾਠਕੋ ਤੇ ਦਰਸ਼ਕੋ, ਪਾਠਕ ਜਿੰਨੇ ਜਿੰਦਰ ਦੇ ਹਨ ਜਾਂ ਕਹਾਣੀ ਦੇ ਪਾਠਕ ਨੇ, ਉਹਨਾਂ ਨੂੰ ਮੈਂ ਸੰਬੋਧਿਤ ਹੋ ਰਿਹਾ, ਸਪੈਸ਼ਲੀ ਕਹਿ ਰਿਹਾ ਕਿ ਜਿੰਦਰ ਜੀ ਦੀਆਂ ਜਿੰਨੀਆਂ ਵੀ ਕਹਾਣੀਆਂ ਨੇ, ਭਾਵੇਂ ਉਹ ਵੱਖੋ ਵੱਖਰੇ ਸੰਗ੍ਰਹਿਾਂ ਦੇ ਰੂਪ ਵਿੱਚ ਆਈਆਂ ਨੇ, ਭਾਵੇਂ ਉਹ ਤਹਿਜ਼ੀਬ ਦੇ ਵਿੱਚ ਹਨ, ਉਹਨਾਂ ਨੂੰ ਜ਼ਰੂਰ ਪੜ੍ਹੋ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਜਦੋਂ ਬਲੌਗ ਆਵੇ ਤਾਂ ਉਹਦੇ ਵਿੱਚ ਮੈਂ ਇਹਨਾਂ ਦੀਆਂ ਕਿਤਾਬਾਂ ਦੇ ਸਾਰੀਆਂ ਦੇ ਨਾਂ ਨੇ ਜਿਹੜੇ ਉਹ ਵੀ ਲਿਖ ਦਿੰਦਾ। ਤਾਂ ਆਪਾਂ ਜ਼ਿਆਦਾ ਲੰਬੀ ਗੱਲਬਾਤ ਨਹੀਂ, ਕਿਉਂਕਿ ਗੱਲਾਂ ਬਾਤਾਂ ਤਾਂ ਚਾਹੇ ਤੁਸੀਂ ਇਹਨਾਂ ਨਾਲ ਤਿੰਨ ਚਾਰ ਰਾਤਾਂ ਜਿੰਨਾ ਮਰਜ਼ੀ ਕਰੀ ਜਾਓ, ਇਹ ਤਾਂ ਮੁੱਕਣੀਆਂ ਨਹੀਂ ਹੈਗੀਆਂ, ਠੀਕ ਹੈ।
ਔਰ ਤੇ ਮੁੱਕਣੀ ਮੁੱਕਣੀ
ਇਹਨਾਂ ਦਾ ਸਾਹਿਤਕ ਸਫ਼ਰ ਬੜਾ ਲੰਬਾ ਹੈ। ਤੋਂ ਆਪਾਂ ਆਉਣ ਵਾਲੇ ਦਿਨਾਂ 'ਚ ਕਰਾਂਗੇ ਜਿੰਦਰ ਜੀ ਨਾਲ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਇੰਗਲੈਂਡ ਇਹ ਕਾਫੀ ਘੁੰਮੇ ਨੇ, ਇਹਨਾਂ ਨੇ ਕਿਹਾ ਇੰਗਲੈਂਡ ਦੇ ਵਿੱਚ ਬਹੁਤ ਇਹਨਾਂ ਨੇ, ਹਾਂ।
ਇੰਗਲੈਂਡ, ਅਮਰੀਕਾ, ਆਸਟ੍ਰੇਲੀਆ।
ਤੇ ਇਸ ਤੋਂ ਇਲਾਵਾ ਆਪਾਂ ਚਲੋ ਛੋਟੀ ਪੁੱਛ ਲੈਂਦੇ ਹਾਂ, ਤੇ ਮੈਗਜ਼ੀਨ ਜਿਹੜਾ ਸ਼ਬਦ ਹੈ ਇਹਨਾਂ ਦਾ, ਜਿਹਦੇ ਸੰਪਾਦਕ ਨੇ ਤੇ ਕੱਢਦੇ ਨੇ, ਬੜਾ ਕਮਾਲ ਦਾ ਮੈਗਜ਼ੀਨ ਹੈ। ਦੂਜੀਆਂ ਭਾਸ਼ਾਵਾਂ ਦੀਆਂ ਇਹਨਾਂ ਨੇ ਕਿੰਨੀਆਂ ਕਹਾਣੀਆਂ ਅਨੁਵਾਦ ਕਰਕੇ ਉਹਦੇ ਵਿੱਚ ਛਪਵਾਈਆਂ ਛਾਪੀਆਂ ਨੇ, ਤਾਂ ਉਹਦੇ ਬਾਰੇ ਥੋੜ੍ਹਾ ਜਿਹਾ ਕੁਝ ਦੱਸੋਗੇ?
ਇਹ ਮੈਗਜ਼ੀਨ ਅਸੀਂ ਕੱਢਿਆ ਜੀ ਅਠਾਨਵੇਂ ਵਿੱਚ,
ਹੂੰ ਹੂੰ
ਕਿਉਂਕਿ ਮੈਂ ਦੱਸਿਆ ਵੀ ਮੈਂ ਦੂਜੀ ਭਾਸ਼ਾਵਾਂ ਦਾ ਲਿਟਰੇਚਰ ਬਹੁਤ ਪੜ੍ਹਦਾ, ਜਦੋਂ ਪੜ੍ਹਦਾ ਤੇ ਮੈਨੂੰ ਕੋਈ ਚੰਗਾ ਲੱਗਦਾ, ਫਿਰ ਮੈਂ ਹਰਜੀਤ ਅਟਵਾਲ ਨੂੰ ਜਾਂ ਖਾਲਦ ਭਲਾ ਧਾਰੀ ਨੂੰ ਕਹਿਣਾ, ਯਾਰ ਆਹ ਚੀਜ਼ ਚੰਗੀ ਆ, ਇਹ ਇਹ ਛਾਪੀ।
ਹੂੰ
ਉਹ ਅਹ, ਦੇਖੋ ਮੇਰੇ ਹਰਜੀਤ ਅਟਵਾਲ ਨਾਲ ਇੱਦਾਂ ਦਾ ਸੰਬੰਧ ਆ ਬਈ ਮੈਂ ਕੋਈ ਕੋਈ ਗੱਲ ਕਹਿ ਦਈਏ ਤਾਂ ਉਹਨੇ ਨਾ ਨਹੀਂ ਕਰਨੀ, ਉਹਨੇ ਕਹਤੀ ਮੈਂ ਅਹ, ਨਾ ਨਹੀਂ ਕਰਨੀ, ਕਿਉਂਕਿ ਉਹ ਸਾਡਾ ਇੱਕ ਸਟੈਂਡਰਡ ਮੇਨਟੇਨ ਕੀਤਾ।
ਭਰਾਵਾਂ। ਹੂੰ ਹੂੰ
ਇਹ ਸਟੈਂਡਰਡ 'ਚ ਹੀ ਉਹ ਸਾਡਾ ਖਾਲਦ ਆਉਂਦਾ।
ਹੂੰ
ਖਾਲਦ ਨੂੰ ਖਾਲਦ ਬਹੁਤ ਪੜ੍ਹਦਾ ਮੁੰਡਾ, ਮੈਂ ਹਮੇਸ਼ਾ ਉਹਦੀ ਮੈਂ ਉਹਦੀ ਪ੍ਰਸ਼ੰਸਾ ਕਰਦਾ। ਤੈਨੂੰ ਇੱਕ ਨਿੱਕੀ ਗੱਲ ਦੱਸਦਾ ਜੀ, ਅਮ, ਪਿੱਛੇ ਜਿਹੇ ਉਹਨੂੰ ਖਾਲਦ ਕਹਿੰਦਾ ਵੀ ਭਾਜੀ ਇੱਕ ਅਮਿਤਾਵ ਘੋਸ਼ ਦੀ ਕਹਾਣੀ ਆਈ ਮਹਾਪਰਬਤ, ਉਹ ਮੈਨੂੰ ਚਾਹੀਦੀ ਆ।
ਹੂੰ
ਤੇ ਉਹ ਮੈਂ ਮੈਂ ਕਿਹਾ ਹੋ ਜੂ, ਇਹਦਾ ਕਿਹੜਾ ਚੱਕਰ ਆ? ਕਹਿੰਦੇ ਇੱਕੋ ਕਹਾਣੀ ਕਿਤਾਬ 'ਚ ਆ। ਮੇਜਰ ਜੀ ਮੈਂ ਅਹ, ਕਿਸੇ ਨੂੰ ਕਹਿ ਕੇ ਕੋਈ ਮੈਨੂੰ ਤਾਂ ਉਹ ਕੰਮ ਨਹੀਂ ਕਰਨਾ, ਮੇਰੇ ਕੋਲ ਤਾਂ ਚੈੱਕ ਬੁੱਕ ਬਿਨਾਂ ਨਾ ਮੇਰੇ ਕੋਲ ਨਾ ਏ ਟੀ ਐਮ ਨਾ ਕੁਛ, ਮੇਰੇ ਕੋਲ ਹੈਗਾ ਦੋਸਤ ਜੀ, ਉਹਨੂੰ ਮੈਂ ਕਿਹਾ ਤੇ ਉਹ ਉਹ ਕਿਤਾਬ ਆ ਗਈ ਮਹਾਪਰਬਤ।
ਹੂੰ
ਉਹ ਕਿਤਾਬ ਇੱਕ ਬਹੁਤ ਵੱਡੇ ਪਬਲਿਸ਼ਰ ਆ ਹਿੰਦੀ ਤੇ ਇੰਗਲਿਸ਼ ਦੇ, ਹਾਰਪਰ ਕੋਲਿੰਸ। ਉਹ ਜਦੋਂ ਮੈਂ ਕਿਤਾਬ ਦੇਖੀ ਕਿਤਾਬ ਆਈ ਸਾਢੇ ਪੰਜ ਸੌ ਰੁਪਏ ਦੀ ਤੇ ਉਹਦੇ ਪੇਜ ਸਿਰਫ ਚਾਲੀ।
ਹਾਂ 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 ਹਾਂ। ਹੂੰ ਹੂੰ
ਮੈਂ ਕਮਾਲ, ਮੈਂ ਸਾਲੀ ਚਾਲੀ ਪੇਜ ਤੇ ਇਹ ਸਾਢੇ ਪੰਜ ਸੌ ਦੀ ਕੀਮਤ ਪੇ ਕੀਤੀ ਹੈ। ਤੇ ਉਹ ਫਿਰ ਮੈਂ ਜਦੋਂ ਫੋਲ ਕੇ ਦੇਖਿਆ ਵੀ ਜੇ ਚਾਲੀ ਪੇਜਾਂ ਤੋਂ ਚਾਰ ਜਾਂ ਪੰਜ ਪੇਜ ਤਾਂ ਉਹ ਆ ਗਏ ਜੀ ਜਿੱਥੇ ਉਹਦੀ ਪੇਂਟਿੰਗ ਸੀ, ਇੱਕ ਪੇਜ ਔਥਰ ਬਾਰੇ, ਇੱਕ ਉਹਦੇ ਟਰਾਂਸਲੇਸ਼ਨ ਬਾਰੇ, ਤੇ ਬਹੁਤ ਤੋਂ ਛੋਟੇ ਸਾਈਜ਼ ਦੇ। ਤੇ ਮੈਂ ਉਹਨੂੰ ਸੋਚਿਆ ਵੀ ਜੇ ਇਹਨੂੰ ਮੈਗਜ਼ੀਨ ਛਾਪਿਆ ਜਾਵੇ ਅਨੁਵਾਦ ਕਰਕੇ, ਮੈਂ ਛਾਪੂੰਗਾ, ਅਸੀਂ ਛਾਪਾਂਗੇ। ਮੇਰੇ ਮੈਗਜ਼ੀਨ 'ਤੇ ਬਾਰਾਂ ਪੇਜ ਆਉਣੇ, ਬਾਰਾਂ ਕੁ ਪੇਜ ਤੋਂ ਵੱਧ ਨਹੀਂ ਕਹਾਣੀ, ਪਰ ਉਹ ਕਹਾਣੀ ਕਮਾਲ ਦੀ ਆ।
ਹੂੰ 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 ਹੂੰ
ਉਹ ਜਦੋਂ ਕਹਾਣੀ ਕਮਾਲ ਦੀ ਆ ਤੇ ਸਾਨੂੰ ਸਾਢੇ ਪੰਜ ਸੌ ਰੁਪਏ ਨਹੀਂ ਦੁਖਦਾ, ਜੇ ਹਾਂ, ਮੋੜ ਦਿਆ।
ਮੁੱਲ ਮੋੜਦੀ ਆ ਪੈਸਿਆਂ ਦਾ।
ਜੇ ਹੁਣ ਇਹ ਬੰਦਾ ਸੋਚੇ ਵੀ ਹਾਂ ਇੱਕ ਕਹਾਣੀ ਲਈ ਸਾਢੇ ਪੰਜ ਸੌ ਰੁਪਈਆ ਖਰਚਿਆ, ਮੈਂ ਕਿਹਾ ਜੀ ਕੋਈ ਚੰਗੀ ਕਹਾਣੀ ਹੋਵੇ ਤਾਂ ਅਸੀਂ ਜਾਂ ਮੈਂ ਮੈਂ ਪੰਜ ਹਜ਼ਾਰ ਖਰਚਣ ਤਿਆਰ। ਮੈਨੂੰ ਪਤਾ ਲੱਗੇ ਵੀ ਆਹ ਚੀਜ਼ ਚੰਗੀ ਆ, ਉਹ ਅਸੀਂ ਉਹਨੂੰ ਪੜ੍ਹਦਾ, ਪੜ੍ਹ ਕੇ ਮੈਂ ਡਿਸਕਸ ਕਰਦਾ ਮੋਸਟਲੀ ਹਰਜੀਤ ਨਾਲ ਜਾਂ ਵਿੱਚ ਵਿੱਚ ਖਾਲਦ ਨਾਲ।
ਕਿਆ ਬਾਤ ਹੈ।
ਫਿਰ ਹੁੰਦਾ ਵੀ ਉਹ ਸਾਨੂੰ ਵੀ ਅਸੀਂ ਹੁੰਦਾ ਵੀ ਇਹ ਪੰਜਾਬੀ ਪਾਠਕ ਵੀ ਪੜ੍ਹਨ।
ਹੂੰ ਹੂੰ
ਇਸ ਕਰਕੇ ਕੋਈ ਕੋਈ ਮੈਂ ਕਹਾਣੀਕਾਰ ਬੇਸਿਕਲੀ ਆਪ ਕਹਾਣੀਕਾਰ ਹਾਂ, ਹਰਜੀਤ ਕਹਾਣੀਕਾਰ ਆ, ਹੋਰ ਵੀ ਰਵੀ ਸ਼ੇਰਗਿੱਲ ਸਾਡਾ ਦੋਸਤ ਆ, ਉਹ ਵੀ ਆ, ਹਰਮਿੰਦਰ ਚਹਿਲ ਨਾਵਲਿਸਟ ਆ, ਹੋਰ ਫਿਰ ਮੇਰੇ ਕੋਲ ਮੇਰੇ ਹਿੰਦੀ ਦਾ ਸਰਕਲ ਬਹੁਤ ਆ, ਜਿੱਦਾਂ ਖਾਲਦ ਬੈਠਾ, ਜ਼ੁਬੈਰ ਅਹਿਮਦ ਬੈਠਾ, ਮਕਸੂਦ ਸਾਕਬ, ਇਲਿਆਸ ਘੁੰਮਣਾ, ਹੋਰ ਹੋਰ ਬੜੇ ਦੋਸਤ ਆ।
ਹੂੰ ਹੂੰ
ਮੈਨੂੰ ਮੈਨੂੰ ਸਭ ਕੁਛ ਚੀਜ਼ ਚੰਗੀ ਲੱਭੇ, ਮੈਂ ਉਹਨੂੰ ਪੜ੍ਹਾਂ, ਪੜ੍ਹ ਕੇ ਤਾਂ ਉਹਨੂੰ ਉਹਨੂੰ ਪੰਜਾਬੀ 'ਚ ਪ੍ਰੋਡਿਊਸ ਕਰਾਂ ਵੀ ਆਹ ਦੇਖੋ ਵੀ ਆਹ ਕਹਾਣੀ, ਆਹ ਨਾਵਲ, ਆਹ ਚੀਜ਼
ਹੂੰ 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 ਅਹ ਤੇ ਜਿੰਦਰ ਜੀ, ਵੈਸੇ ਤਾਂ ਕਹਾਣੀ ਲਿਖਣੀ ਬੜੀ ਮੁਸ਼ਕਿਲ ਹੈ, ਮੇਰਾ ਖਿਆਲ ਹੈ ਤੁਸੀਂ ਸਾਲ 'ਚ ਦੋ ਜਾਂ ਤਿੰਨ ਕਹਾਣੀਆਂ ਲਿਖਦੇ ਹੋ।
ਹੈ। ਇੱਕ ਜਾਂ ਦੋ ਬਸ।
ਔਰ ਔਰ ਕਿੰਨਾ ਚਿਰ, ਮਤਲਬ ਜਿਹੜਾ ਬੀਜ ਹੈ ਕਹਾਣੀ ਦਾ, ਕਿੰਨਾ ਕੁ ਚਿਰ ਤੁਹਾਡੇ ਮਨ 'ਚ ਪਿਆ ਰਹਿੰਦਾ? ਕਈ ਵਾਰ ਸਾਲਾਂ ਬੱਧੀ ਵੀ ਪਿਆ ਰਹਿੰਦਾ।
ਇਹ ਇਹ ਦੇਖੋ ਦੇਖੋ ਮੈਂ ਤਾਂ ਕਦੀ ਕਹਾਣੀ ਮੈਨੂਫੈਕਚਰਿੰਗ ਕਰਦਾ, ਇਹ ਤਾਂ ਮੇਰੇ ਕੋਲ ਕੁਦਰਤੀ ਆਉਂਦਾ, ਕੋਈ ਆਈਡੀਆ ਆ ਗਿਆ, ਕਦੇ ਕਰੈਕਟਰ ਆ ਗਿਆ, ਕਈ ਮੈਨੂੰ ਸੈਰ ਕਰਦੇ ਹੁੰਦਾ, ਕਈ ਮੈਨੂੰ ਛੱਤ 'ਤੇ ਪਏ ਨੂੰ ਆ ਜਾਂਦਾ।
ਹੂੰ
ਸਾਲ 'ਚ ਇੱਕ ਜਾਂ ਦੋ, ਕਦੇ ਕਦੇ ਤਿੰਨ ਵਾਰੀ ਕੋਈ ਹੁੰਦੀ ਆ। ਫਿਰ ਕੁਛ ਜਦੋਂ ਤੁਸੀਂ ਸਮਝ ਸਕਦੇ ਹੋ, ਮੈਂ ਕਤਲ ਕਹਾਣੀ ਜਾਂ ਹੋਰ ਕਹਾਣੀਆਂ, ਉਹ ਮੈਂ ਇੱਕੋ ਸੈਟਿੰਗ ਲਿਖੀਆਂ।
ਹੂੰ
ਹਾਂ, ਇੱਕੋ ਇੱਕੋ ਹੀ ਸੈਟਿੰਗ ਇਹ ਲਿਖੀਆਂ।
ਅੱਛਾ, ਇੱਕ ਬੈਠ 'ਚ ਲਿਖਤੀਆਂ।
ਫਿਰ ਉਹ ਤੋਂ ਬਾਅਦ ਇੱਕ ਮੈਂ ਕਹਾਣੀ ਲਿਖੀ ਸੀ ਦਰਦ, ਉਹ ਸੀ ਕਾਰਗਿਲ ਦੀ ਲੜਾਈ ਵਾਲੀ, ਉੱਥੇ ਇੱਕ ਸਾਡਾ ਤੇ ਲਹਿੰਦੇ ਪੰਜਾਬ ਦਾ ਦੋਨੇ ਫੌਜੀ ਜ਼ਖਮੀ ਹੁੰਦੇ ਤੇ ਉਹ ਕਹਾਣੀ ਛਪੀ ਸੀ ਸਿਰਜਣਾ ਵਿੱਚ।
ਹੂੰ ਹੂੰ
ਜਿੱਦਾਂ ਸਿਰਜਣਾ 'ਚ ਉਹ ਕਹਾਣੀ ਛਪਦੀ ਅਕਤੂਬਰ 'ਚ, ਜਨਵਰੀ 'ਚ ਛਪ ਜਾਂਦੀ ਕਥਾ ਦੇ ਹਿੰਦੀ 'ਚ, ਤੇ ਉਹ ਅਗਲੇ ਉਸੇ ਸਾਲ 'ਚ ਉਹ ਕਹਾਣੀ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਸਿਲੇਬਸ ਵਿੱਚ ਲੱਗ ਜਾਂਦੀ ਆ। ਕੋਈ ਕਈ ਕਹਾਣੀਆਂ, ਇੱਕ ਵਾਰੀ ਅਸੀਂ ਮੈਂ ਤੇ ਪ੍ਰੇਮ ਪ੍ਰਕਾਸ਼ ਜਾ ਰਹੇ ਸੀਗੇ ਮੁਕਤਸਰ, ਸ਼ਾਇਦ ਪਰਮਜੀਤ ਢੀਂਗਰੇ ਨੇ ਸੱਦਿਆ ਜੀ ਓਰੀਜਨ ਸੈਂਟਰ 'ਤੇ। ਅਸੀਂ ਗੱਲਾਂ ਕਰਦੇ, ਪ੍ਰੇਮ ਪ੍ਰਕਾਸ਼ ਹੁਣੀ ਕਹਿੰਦੇ ਵੀ ਕੋਈ ਕਹਾਣੀ, ਕੋਈ ਨਾਵਲ, ਕੋਈ ਫਿਲਮ ਕਦੋਂ ਕਿਵੇਂ ਹਿੱਟ ਹੋ ਜਾਣੀ ਆ, ਇਹਦਾ ਕੋਈ ਵੀ ਇੱਕ ਪੱਕਾ ਫਾਰਮੂਲਾ ਹੈ। ਇਹਦਾ ਇਹਦਾ ਕੁਲਵੰਤ ਸਿੰਘ ਵਰਕ ਦੇ ਕਹਿਣ ਵਾਂਗੂ ਵੀ ਅੰਨ੍ਹੇ ਦੇ ਪੈਰ ਹੇਠ ਬੈਠਾ ਆ ਜਾਂਦਾ ਨਹੀਂ, ਇੱਕ ਵਾਰੀ ਆ ਜਾਂਦਾ ਆ ਜਾਂਦਾ ਨਹੀਂ, ਸਾਰੀ ਉਮਰ ਨਹੀਂ
ਹੂੰ ਹੂੰ। ਹਾਂ, ਜਿਹਨੂੰ ਤੁਸੀਂ ਜਿਹਨੂੰ ਤੁਸੀਂ ਸਭ ਤੋਂ ਵਧੀਆ ਮੰਨਦੇ ਹੁੰਦੇ ਹੋ ਵੀ ਆਹ ਕਹਾਣੀ ਸਭ ਤੋਂ ਵਧੀਆ, ਕਈ ਵਾਰ ਉਹਨੂੰ ਪਾਠਕ ਪੜ੍ਹਦੇ ਹੀ ਨਹੀਂ।
ਨਹੀਂ ਪੜ੍ਹਦੇ, ਨਹੀਂ ਹਾਂ ਨਹੀਂ
ਹਾਂਜੀ, ਕਈ ਵਾਰ ਜਿਹੜੀ ਤੁਸੀਂ ਉਦਾਂ ਹੀ ਚਲਮੀ ਜਿਹੀ ਲਿਖੀ ਹੁੰਦੀ ਹੈ ਤਾਂ ਕਈ ਵਾਰ ਉਹ ਬਹੁਤ, ਹਾਂ, ਕੋਈ ਪੈਮਾਨਾ ਨਹੀਂ ਹੈਗਾ।
ਹਾਂ ਉਹ ਚੱਲ ਉਹ ਚੱਲ ਜਾਂਦੀ, ਕੋ ਕੋ ਕੋਈ ਪੈਮਾਨਾ ਨਹੀਂ, ਕੋ ਕੋਈ ਪੈਮਾਨਾ।
ਹਾਂ, ਤੇ ਚਲੋ ਜੀ, ਆਪਾਂ ਜ਼ਿਆਦਾ ਗੱਲਬਾਤ ਲੰਬੀ ਨਹੀਂ ਕਰਦੇ, ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ ਅਜੇ ਤਾਂ। ਮਤਲਬ ਇਹ ਵੀ ਗੱਲਾਂ ਆਪਾਂ ਇਹਨਾਂ ਨੂੰ ਪੁੱਛਣੀਆਂ ਸੀਗੀਆਂ ਕਿ ਕਹਾਣੀਕਾਰ ਹੈ ਜਿਹੜਾ, ਕੀ ਉਹਨੂੰ ਮਾਹੌਲ ਮਿਲ ਜਾਂਦਾ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਲਿਖਣ ਦਾ, ਪੜ੍ਹਨ ਦਾ, ਜਾਂ ਕਈ ਵਾਰ ਪਰਿਵਾਰ ਤੁਹਾਨੂੰ ਸਹਿਯੋਗ ਦਿੰਦਾ?
ਹੂੰ ਹੂੰ ਹੂੰ
ਸਹਿਯੋਗ ਤਾਂ ਖੈਰ ਦਿੰਦਾ ਹੀ ਆ, ਤਾਂ ਹੀ ਤੁਸੀਂ ਲਿਖਦੇ ਆ।
ਹਾਂਜੀ ਹਾਂਜੀ।
ਤੇ ਕੀ ਤੁਹਾਨੂੰ ਮਿਲ ਜਾਂਦਾ ਮਾਹੌਲ ਮਤਲਬ ਵਧੀਆ, ਜਾਂ ਇੱਕ ਕੋਈ ਸਪੈਸ਼ਲ ਮਾਹੌਲ ਚਾਹੀਦਾ ਹੁੰਦਾ ਤੁਹਾਨੂੰ?
ਦੇਖੋ, ਮੈਂ ਮੈਂ ਬੇਅੰਤ ਗਰੀਬੀ ਦੇਖੀ ਆ।
ਹੂੰ ਹੂੰ
ਬੇਅੰਤ ਗਰੀਬੀ ਤੋਂ ਮੈਂ ਲੋਅਰ ਮਿਡਲ ਕਲਾਸ 'ਚ, ਮੈਨੂੰ ਹੁਣ ਇਸ ਉਮਰ 'ਚ ਕੋਈ ਪੈਸੇ ਦੀ ਕੋਈ ਨਹੀਂ। ਮੇਰੀ ਮਿਸਿਜ਼ ਸਾਹਿਤਕ ਮਾਹੌਲ ਚੋਂ ਆਈ ਆ, ਦੀਪਕ ਜਤੋਈ ਦੀ ਬੇਟੀ ਆ, ਤੇ ਪਹਿਲੀ ਪਹਿਲੀ ਮੇਰੀ ਕਦੇ ਕਦੇ ਰਚਨਾ ਪੜ੍ਹਦੀ ਸੀ, ਹੁਣ ਨਹੀਂ ਪੜ੍ਹਦੀ।
ਹੂੰ ਹੂੰ ਹੂੰ
ਉਹ ਫਿਰ ਕਹਿੰਦੀ ਖਿਝੀ ਕਹਿੰਦੀ ਵੀ ਮੈਂ ਪਿੱਛੋਂ ਵੀ ਆਹ ਕਿਤਾਬਾਂ ਜੇ ਤੁਹਾਡਾ ਆਹ ਵੀ ਕੰਮ ਕਦੇ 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 ਘਰ ਦਾ ਹੀ ਖਿਆਲ ਕਰ ਲਿਓ। ਪਰ ਇਹ ਤੋਂ ਮੇਰੀ ਫਿਰ ਵੀ ਮਿਸਿਜ਼ ਚੰਗੀ ਆ, ਉਹਨੂੰ ਉਹਨੂੰ ਪਤਾ ਵੀ ਇਹ ਬੰਦੇ ਨੇ ਟਲਣਾ ਤਾਂ ਹੈ ਨਹੀਂ।
ਹਾਂਜੀ, ਹਾਂ, ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਮੈਂ ਉਹਨਾਂ ਵੀ ਉਹ ਘਰ 'ਚ ਉਨੀ ਕਰੇ ਕੀ ਕਰੇ, ਮੈਂ ਕਹਿੰਦਾ ਵੀ ਉਹ ਤੇਰਾ ਕੰਮ ਆ, ਮੈਂ ਤਾਂ ਯਾਰਾਂ ਨੇ ਤਾਂ ਕਿਤਾਬਾਂ ਪੜ੍ਹਨੀਆਂ ਜਿੰਨੀ ਕੁ ਉਮਰ ਹੈਗੀ ਹੈ।
ਹਾਂਜੀ ਹਾਂਜੀ, ਤੋਂ ਲਾਸਟ ਕੁਐਸਚਨ। ਸੋ ਵੈਸੇ ਤਾਂ ਕੋਈ ਵੀ ਲੇਖਕ ਆਪਣੀ ਸਾਹਿਤਕ ਸਫ਼ਰ ਤੋਂ ਸੰਤੁਸ਼ਟ ਨਹੀਂ ਹੁੰਦਾ, ਠੀਕ ਹੈ, ਉਹ ਚਾਹੁੰਦਾ ਮੈਂ ਹੋਰ ਵਧੀਆ ਲਿਖਾਂ।
ਹੂੰ ਹੂੰ
ਤੁਸੀਂ ਹੁਣ ਤੱਕ ਜਿਸ ਪੜਾਅ ਤੇ ਆਏ ਹੋ, ਮੈਂ ਸਮਝਦਾ ਕਿ ਅਜੇ ਤਾਂ ਤੁਸੀਂ ਬਹੁਤ ਦੂਰ ਤੱਕ ਜਾਣਾ, ਤੇ ਕਿ ਤੁਸੀਂ ਕਿੰਨੇ ਕੁ ਸੰਤੁਸ਼ਟ ਹੋ?
ਦੇਖੋ, ਸਫ਼ਰ ਨਹੀਂ ਮੁੱਕਦਾ ਮੇਜਰ ਜੀ, ਜੇ ਆਪਾਂ ਨੂੰ ਸੰਤੁਸ਼ਟੀ ਆ ਜਾਏ ਫਿਰ ਤਾਂ ਖੜੋਤ ਆ ਜਾਂਦੀ ਆ।
ਹੂੰ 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 ਹੂੰ
ਠੀਕ ਹੈ, ਇਹ ਮਤਲਬ ਕਦੇ ਵੀ ਦੇਖੋ ਬੰਦਾ ਕਦੇ ਸੰਤੁਸ਼ਟ ਨਹੀਂ ਹੁੰਦਾ। ਜੇ ਬੰਦਾ ਸੈਟਿਸਫਾਈ ਹੋਇਆ ਹੁੰਦਾ ਤਾਂ ਇੰਨੀ ਡਿਵੈਲਪਮੈਂਟ ਹੋਣੀ ਨਹੀਂ ਸੀ। ਠੀਕ ਆ, ਗਾਹਾਂ ਤੋਂ ਗਾਹਾਂ ਜਾਣਨ ਲਈ, ਗਾਹਾਂ ਤੋਂ ਗਾਹਾਂ ਜਾਣਨੇ ਬੰਦਾ ਦੌੜਦਾ ਦੌੜਦਾ ਤੁਰਦਾ। ਇੱਕ ਜਿੱਥੋਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਕਹਾਣੀ ਦੇ ਮੈਨੂੰ ਕੁਦਰਤੀ ਪਲ ਆਉਂਦੇ ਆ, ਉਹ ਪਲ ਕਦੋਂ ਆਉਣੇ ਆ, ਉਹ ਕਦੇ ਬੰਦ ਵੀ ਹੋ ਸਕਦੇ ਆ ਪਤਾ।
ਹੂੰ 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 ਇਹ ਇਹ ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਤੁਹਾਡੇ ਪਾਠਕ ਨੇ ਉਹ ਤੁਹਾਡੇ ਤੋਂ ਆਸ ਰੱਖਣ, ਤੁਸੀਂ ਢਾਹਾਂ ਪਰ ਪੁਰਸਕਾਰ ਲੈ ਕੇ ਹੁਣ ਇਹ ਨਹੀਂ ਚਾਹੁੰਦੇ ਤੇ ਮੈਂ ਚੌਂਕੀ ਦੀ ਛਾਲ ਲਾ ਲਈ ਤੇ ਹੁਣ ਨਹੀਂ ਅੱਗੇ ਲਿਖਣਾ।
ਹਾਂਜੀ, ਨਹੀਂ ਦੇਖੋ, Dhahan Award ਨੇ ਇੱਕ ਬੰਦੇ ਦਾ ਨਾਮ ਬਣਾਉਂਦਾ ਹੈ, ਇਹਦੇ ਵਿੱਚ ਕੋਈ ਦੋ ਨਾਮ ਨੇ ਵੀ ਨਾਮ ਆ, ਪ੍ਰੈਸ ਵਿੱਚ ਚਰਚਾ ਹੁੰਦੀ ਆ, ਦੇਸ਼ ਦੇਸ਼ ਚਰਚਾ ਹੁੰਦੀ ਆ, ਤੇ ਉਹ ਚੰਗਾ ਵੀ ਲੱਗਦਾ
ਹੂੰ ਹੂੰ
ਤੇ ਮੈਨੂੰ ਵੀ ਚੰਗਾ ਲੱਗਦਾ। ਮੈਂ ਨਹੀਂ ਕਹਿੰਦਾ ਮੈਂ ਮੈਨੂੰ ਨਹੀਂ ਚੰਗਾ ਲੱਗਦਾ, ਪਰ ਮੈਂ ਤਾਂ ਫਿਰ ਉਹੀ ਕਹਿੰਦਾ ਵੀ ਲਿਖਣਾ ਤਾਂ ਮੇਰੇ ਵੱਸ ਨਹੀਂ, ਇਹ ਤਾਂ ਕੁਦਰਤੀ ਮੈਨੂੰ ਕੋਈ ਗੱਲ, ਕੋਈ ਲਾਈਨ, ਕੋਈ ਪਾਤਰ, ਕੋਈ ਪਤਾ ਨਹੀਂ ਕੀ ਆਉਣਾ।
ਹੂੰ
ਮੈਨੂੰ ਮੇਜਰ ਜੀ ਮੇਰੀ ਜ਼ਿੰਦਗੀ ਦਾ 'ਚ ਕਈ ਵਾਰੀ ਮੈਨੂੰ ਪਹਿਲੀਆਂ ਦੋ ਲਾਈਨਾਂ ਆਈਆਂ, ਇੱਕ ਦੋ ਇੱਦਾਂ ਵੀ ਮੈਨੂੰ ਕਹਾਣੀ ਦਾ ਐਂਡ ਆ ਗਿਆ।
ਮੈਨੂੰ ਇੰਨਾ ਪਤਾ ਵੀ ਕਹਾਣੀ ਇਹਨੂੰ ਬੰਨ੍ਹਣਾ, ਮਤਲਬ ਪਹਿਲੇ ਦੋ ਪੈਰਾਂ 'ਚ ਕਹਾਣੀ ਨੂੰ ਸਮ ਅਪ ਕਰਨਾ ਦੋ ਪੈਰਾਂ 'ਚ। ਮੈਂ ਕਿਹੜੀ ਗੁਲਜ਼ਾਰ ਸਿੰਘ ਨਾਲ ਬੈਠਾ ਸੀ, ਉਹਨਾਂ ਸ਼ਾਇਦ ਅਨਹੋਈ ਨਾਵਲ ਦੀ ਕੀਤੀ ਸੀ, ਇਹ 'ਚ ਬਿਸ਼ਨਾਥ ਦਾ ਉਹਦਾ ਐਂਡ ਕਰਨਾ ਸੀ। ਉਹ ਕਹਿੰਦਾ ਮੈਂ ਉਹ ਕਹਿੰਦਾ ਮੈਂ ਬਹੁਤ ਚਿਰ ਸੋਚੀ ਗਿਆ ਵੀ ਇੱਥੇ ਐਂ ਐਂਡ ਐਂਡ ਹੋਇਆ। ਇੱਕ ਲਾਈਨ ਜਿਹੜੀ ਤੇ ਜੇ ਐਂਡ ਐਂਡ ਵਿਗੜ ਜਾਂਦਾ ਸੀ, ਸਾਰਾ ਨਾਵਲ ਉੜਦਾ ਸੀ। ਇਹ ਅਹ, ਮੇਰੀ ਕੋਸ਼ਿਸ਼ ਹੁੰਦੀ, ਕੋਸ਼ਿਸ਼, ਚਲ ਕੋਸ਼ਿਸ਼ ਵੀ ਕੀ ਨਾ, ਚਲ ਕੁਦਰਤੀ ਹੁੰਦਾ। ਮੇਰੀ ਕਹਾਣੀ ਪੜ੍ਹ ਕੇ ਪਾਠਕ ਬੇਚੈਨ ਹੋਵੇ।
ਕੀ ਬਾਤ ਹੈ।
ਵੀ ਆ ਆਹ ਜਿੰਦਰ ਕੀ ਲਿਖਿਆ ਜਾਂ ਕੀ ਜਾਂ ਗਾਂਹ ਗਾਂਹ ਕੀ ਗਾਂਹ ਗੱਲ ਕੀ ਚੱਲਦੀ ਆ। ਜੇ ਮੇਜਰ ਜੀ ਬੰਦਾ ਪਾਠਕ ਬੇਚੈਨ ਨਾ ਹੋਵੇ, ਬ- ਅਹ ਪਾਠਕ ਬਾਂਹ ਤੇ ਸਿਰ ਦੇ ਕੇ ਸੌਂ ਜਾਏ, ਉਹ ਰਚਨਾ ਕਮਜ਼ੋਰ ਹੁੰਦੀ ਆ।
ਬਿਲਕੁਲ ਠੀਕ ਹੈ, ਜਾਂ ਜਿੱਦਾਂ ਅੰਦਰ ਖੌਰੂ ਪਾ ਦੇਵੇ ਤੁਹਾਡੇ।
ਹਾਂ, ਖੌਰੂ ਪਾਵੇ ਤਾਂ ਉਹ ਸੋਚੇ ਬੰਦਾ ਵੀ ਆਹ ਆਹ ਗੱਲ ਕਿੱਦਾਂ ਹੋਵੇ।
ਹਾਂ ਹਾਂ ਹਾਂ, ਤੇ ਜਿੰਦਰ ਜੀ, ਤੁਹਾਡੇ ਤੋਂ ਬਹੁਤ ਸਾਰੀਆਂ ਗੱਲਾਂ ਪੁੱਛਣੀਆਂ ਸੀ, ਮਤਲਬ ਬਹੁਤ, ਕਿਉਂਕਿ ਸਮਾਂ ਨਹੀਂ ਆਗਿਆ ਦਿੰਦਾ।
ਠੀਕ ਹੈ।
ਆਗਿਆ ਮਤਲਬ ਇਸ ਕਰਕੇ ਆ ਵੀ ਸਾਡੇ ਦਰਸ਼ਕ ਨੇ ਜਿਹੜੇ ਤੁਹਾਡੇ ਤੋਂ ਬਹੁਤ ਸਾਰੀਆਂ ਗੱਲਾਂ, ਮਤਲਬ ਇਹ ਨਹੀਂ ਵੀ ਆਪਾਂ ਇੱਥੇ ਗੱਲਬਾਤ ਕਰ ਲਈ ਤੇ ਗੱਲਬਾਤ ਖਤਮ ਹੋ ਗਈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੱਲਬਾਤ ਹੁੰਦੀ ਰਹੇਗੀ ਤੇ ਜਿੰਦਰ ਜੀ ਆਪਣੀਆਂ ਰਚਨਾਵਾਂ ਨਾਲ ਵੀ ਤੁਹਾਡੇ ਨਾਲ ਸਾਂਝ ਪਾਉਂਦੇ ਰਹਿਣਗੇ। ਤੋਂ ਅਸੀਂ ਚਾਹੁੰਦੇ ਹਾਂ ਕਿ ਇੱਥੇ ਹੀ ਮਤਲਬ ਢਾਹਾਂ ਪੁਰਸਕਾਰ ਤੱਕ ਇਹਨਾਂ ਦੇ ਜਿਹੜਾ ਸਫ਼ਰ ਹੈ ਇਹ ਖਤਮ ਨਹੀਂ ਹੈ, ਅਜੇ ਤਾਂ ਸਫ਼ਰ ਸ਼ੁਰੂ ਹੋਇਆ, ਅਜੇ ਤਾਂ ਇਹਨਾਂ ਨੇ ਬਹੁਤ ਉਡਾਣਾਂ ਭਰਨੀਆਂ ਨੇ, ਵੱਡੇ ਵੱਡੇ ਪੁਰਸਕਾਰ ਲੈਣੇ ਨੇ। ਅਸੀਂ ਦੁਆਵਾਂ ਕਰਦੇ ਹਾਂ ਕਿ ਇਸੇ ਤਰ੍ਹਾਂ ਲਿਖਦੇ ਰਹਿਣ, ਵਧੀਆ ਕਹਾਣੀ ਪਾਠਕਾਂ ਤੱਕ ਪਹੁੰਚਦੀ ਰਹੇ ਤੇ ਜਿੰਦਰ ਜੀ ਨੂੰ ਇਸ ਤੋਂ ਵੀ ਵੱਡੇ ਪੁਰਸਕਾਰ ਮਿਲਣ ਤੇ ਦੁਨੀਆ ਦੇਸ਼ ਦੁਨੀਆ ਦੇ ਵਿੱਚ ਇਹਨਾਂ ਦਾ ਨਾਂ ਹੋਵੇ। ਕੀ ਕਹਿਣਾ ਚਾਹੋਗੇ ਅੰਤ ਤੇ?
ਚਲੋ, ਇਹਦਾ ਦੋਸਤਾਂ ਦੀਆਂ ਬਿਲ ਵਿਸ਼ਿੰਗ ਲੱਗਦੀਆਂ ਵੀ ਆ, ਅਹ ਲੇਖਕ ਦੀ ਜ਼ਿੰਮੇਵਾਰੀ ਬਣ- ਬਣਦੀ ਆ। ਅੱਛਾ, ਇੱਕ ਲਾਸਟ ਗੱਲ ਸੀ ਤੇ ਇਹ Dhahan Award 'ਚ ਮੈਨੂੰ ਇਹ ਪਤਾ ਲੱਗਾ ਵੀ ਮੈਨੂੰ ਇੰਨੀ ਇੰਨੀ ਚਾਹੁੰਦੇ ਚਾਹੁਣ ਵਾਲੇ ਲੋਕ ਮੈਨੂੰ ਪਿਆਰ ਕਰਨ ਵਾਲੇ ਵੀ ਆ।
ਹੂੰ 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 ਹੂੰ।
ਠੀਕ ਆ, ਨਫ਼ਰਤ ਕਰਨ ਵਾਲੇ ਵੀ ਮੈਨੂੰ ਉਹ ਵੀ ਆ, ਪਰ ਜਿਹੜੇ ਮੈਨੂੰ ਡਿਸਲਾਈਕ ਕਰਨ ਵਾਲੇ ਉਹਦੀ ਗਿਣਤੀ ਬਹੁਤ ਥੋੜ੍ਹੀ ਆ, ਮੈਨੂੰ ਚਾਹੁਣ ਵਾਲੀ ਬਹੁਤ ਜ਼ਿਆਦਾ। ਮੈਂ ਤੁਹਾਨੂੰ ਅਹ, ਲਾ ਇੱਕ ਨਿੱਕੀ ਗੱਲ ਦੱਸਦਾ, ਇੱਕ ਇੱਕ ਮੁੰਡਾ ਦੀਪ ਜਗਦੀਪ ਸਿੰਘ ਆ।
ਹੂੰ ਲੁਧਿਆਣਾ।
ਲੁਧਿਆਣੇ ਦੇ। ਮੈਂ ਉਹਨੂੰ ਜ਼ਿੰਦਗੀ 'ਚ ਦੋ ਵਾਰੀ ਮਿਲਿਆ।
ਹੂੰ ਹੂੰ
ਦੋ ਚਾਰ ਵਾਰੀ ਅਹ, ਉਹਨੇ ਮੇਰੀ ਫੋਨ ਤੇ ਗੱਲ ਹੋਈ ਹੈ ਤੇ ਜਿੰਨੀ ਖੁਸ਼ੀ ਨਾਲ ਉਹਨੇ ਮੈਨੂੰ ਫੋਨ ਕੀਤਾ,
ਹੂੰ ਹੂੰ
ਉਹ ਮ- ਵਾਕਈ ਦਾ ਖੁਸ਼ੀ ਬੰਦਾ ਉਹ ਉਹ- ਉਹ ਕਹਿੰਦਾ ਡੁੱਲਦੀ ਹੈ। ਤਾਂ ਇੱਕ ਪੇਨ ਮਾਸਟਰ ਜਾਂ ਮੈਨੂੰ ਨਹੀਂ ਪਤਾ, ਉਹ ਅਹ, ਕਿਤਾਬਾਂ ਟਾਈਟਲ ਮਲਕੀਤ ਜਾਂ ਇੱਦਾਂ ਨਾਮ ਮੈਨੂੰ, ਉਹ ਵੀ ਉੱਥੇ ਦਾ ਅਹ, ਅੰਮ੍ਰਿਤਸਰ ਦਾ।
ਹੂੰ ਹੂੰ
ਉਹ ਮੈਨੂੰ ਕਹਿੰਦਾ ਇੱਕ ਵਾਰੀ ਮੈਂ ਤੈਨੂੰ ਮਿਲਿਆ। ਮੈਂ ਕਿਹਾ ਮੈਨੂੰ ਨਹੀਂ ਯਾਦ, ਮੈਂ ਉਹਨੂੰ ਮਿਲਿਆ ਨਹੀਂ।
ਹੂੰ ਹੂੰ
ਜਿੰਨੀ ਖੁਸ਼ੀ ਉਹਨੇ ਯਾਦ ਕੀਤੀ ਅਵਾਰਡ ਦੇ,
ਹੂੰ ਹੂੰ
ਉਹ ਮੈਨੂੰ ਪਲ ਹਮੇਸ਼ਾ ਯਾਦ ਰਹਿਣਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇਹ ਤੁਹਾਡੇ ਲਈ, ਇਹ ਪਲ ਤੁਹਾਡੇ ਲਈ ਊਰਜਾ ਬਣਦੇ ਨੇ ਜਦੋਂ ਮਤਲਬ, ਹਾਂਜੀ, ਤੇ ਤੁਹਾਨੂੰ ਹੋਰ ਚੰਗਾ ਲਿਖਣ ਲਈ।
ਹਾਂ ਉਹ ਹਾਂ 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 ਫਿਰ ਦੇਖੋ, ਮੈਂ ਹੁਣ ਇੱਥੇ ਆਇਆ ਵੈਨਕੂਵਰ 'ਚ, ਕਿੰਨੇ ਦੋਸਤਾਂ ਨੂੰ ਮਿਲਿਆ, ਤੁਹਾਨੂੰ ਮਿਲਿਆ, ਇੱਥੇ ਮੈਂ ਸ਼ਮੀਰ ਹੋਣਾ ਮਿਲਿਆ, ਸੰਘੇੜਾ ਹੋਣਾ ਮਿਲਿਆ, ਗੁਰਦੇਵ ਚੌਹਾਨ ਮਿਲਿਆ। ਮੈਂ ਤਾਂ ਹਰ ਕੋਈ ਬੰਦੇ ਕੋਲ ਸਿੱਖਦਾ, ਠੀਕ ਆ।
ਹੂੰ
ਮੈਂ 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 ਨਿਮਰ ਹੋ ਕੇ ਸਿੱਖਦਾ। ਮੈਨੂੰ ਕਹਿੰਦੇ ਵੀ ਸਾਡੇ ਗ੍ਰੰਥਾਂ 'ਚ ਹੁੰਦਾ, ਜੇ ਆਪਾਂ ਸਿੱਖਣਾ ਤਾਂ ਨਿਮਰ ਹੋ ਕੇ ਸਿੱਖਣਾ। ਮੈਨੂੰ ਮੇਜਰ ਜੀ ਕੋਈ ਕੁਛ ਕਹਿ ਜੇ, ਮੈਂ ਹੁਣ ਗੁੱਸਾ ਨਹੀਂ ਕਰਦਾ।
ਹੂੰ ਸਹੀ ਗੱਲ ਆ।
ਮੈਂ ਮੈਂ ਹੁੰਦਾ ਕੋਈ ਨਾ ਚੱਲ, ਬਹੁਤ ਜਿਹੜਾ ਜਿਹਦਾ ਜੀ ਕਰਦਾ ਕਰੀ ਜਾ, ਜੋ ਮੇਰਾ ਮੇਰੇ ਮੇਰੀ ਆਪਦੀ ਡਿਊਟੀ ਆ, ਮੇਰੇ ਫਰਜ਼ ਆ, ਮੈਂ ਉਹਨੂੰ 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 ਉਹਦੇ ਕਰੀ ਜਾਣਾ, ਮੈਨੂੰ ਕੋਈ ਗਾਲਾਂ ਕੱਢਦਾ ਕੱਢੀ ਜਾਵੇ, ਉਹਦੀ ਮਰਜ਼ੀ।
ਮੈਚਿਓਰਿਟੀ। ਹਾਂਜੀ ਹਾਂਜੀ। ਤੇ ਬਹੁਤ ਅੱਛਾ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਚੰਗਾ ਲੱਗਿਆ, ਤੋਂ ਦਿਲ ਤਾਂ ਨਹੀਂ ਭਰਦਾ। ਸੋ ਆਉਣ ਵਾਲੇ ਸਮੇਂ ਵਿੱਚ ਆਪਣੀਆਂ ਇਸ ਤਰ੍ਹਾਂ ਗੱਲਾਂ ਹੁੰਦੀਆਂ ਰਹਿਣਗੀਆਂ। ਤੇ ਆਪਾਂ ਅੱਜ ਇਕੱਠੇ ਬੈਠੇ, ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝ ਪਾਈ ਤੇ ਤੁਹਾਡਾ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ, ਔਰ ਸਾਡੇ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਕਿ ਸ਼ਬਦ ਪਰਚਾ ਜੇ ਨਹੀਂ ਤੁਸੀਂ ਆਪਣੇ ਘਰਾਂ ਚ ਲਵਾਇਆ ਤਾਂ ਜ਼ਰੂਰ ਲਵਾਓ ਤੇ ਆਰਟੀਕਲ ਪੜ੍ਹੋ, ਇਹਨਾਂ ਦੀ ਮਿਹਨਤ ਨੂੰ ਦੇਖੋ, ਇਹਨਾਂ ਦੀਆਂ ਕਹਾਣੀਆਂ ਨੂੰ ਦੇਖੋ। ਤੇ ਇਸ ਤਰ੍ਹਾਂ ਜਿਹੜੀਆਂ ਇਹਨਾਂ ਦੀਆਂ ਕਿਤਾਬਾਂ ਹਨ, ਸੇਫਟੀ ਕਿੱਟ ਤੋਂ ਇਲਾਵਾ ਵੀ ਜਿੰਨੀ ਵੀ ਇਹਨਾਂ ਦੀ ਲਿਖਤ ਹੈ, ਉਸ ਨੂੰ ਜ਼ਰੂਰ ਪੜ੍ਹੋ। ਸੋ ਜਿੰਦਰ ਜੀ, ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ।
Thanks ਬਹੁਤ, thanks thanks Major, thanks thanks thanks.
ਹਾਂਜੀ, thank you ਜੀ, thank. ਸੋ ਇਹ ਸੀ ਢਾਹਾਂ ਪੁਰਸਕਾਰ ਵਿਜੇਤਾ ਜਿੰਦਰ ਜੀ ਨਾਲ ਇੱਕ ਵਿਸ਼ੇਸ਼ ਗੱਲਬਾਤ ਜੋ ਅਸੀਂ ਇੱਥੇ ਜਦੋਂ ਉਹ ਟੋਰਾਂਟੋ ਆਏ ਹੋਏ ਨੇ ਤੋਂ ਇੱਥੇ ਕੀਤੀ। ਤੇ ਤੁਹਾਡਾ ਸੁਣਨ ਲਈ ਬਹੁਤ ਬਹੁਤ ਧੰਨਵਾਦ, ਅਤੇ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਇਸ ਗੱਲਬਾਤ ਤੋਂ ਬਾਅਦ ਜੋ ਵਿਚਾਰ ਤੁਹਾਡੇ ਮਨ 'ਚ ਨੇ ਸਾਨੂੰ ਜ਼ਰੂਰ ਲਿਖ ਕੇ ਭੇਜੋ। ਸ਼ੁਕਰੀਆ ਜੀ।